Panjab University Chandigarh ਦੇ ਵਿੱਚ PhD ਕਰਨ ਵਾਲੇ ਵਿਦਿਆਰਥੀਆਂ ਦੇ ਲਈ ਖੁਸ਼ੀ ਤੇ ਨਾਲ-ਨਾਲ ਰਾਹਤ ਦੀ ਵੀ ਖਬਰ ਹੈ। ਇਸ ਯੂਨੀਵਰਸਿਟੀ ਦੇ ਵਿੱਚ ਹੁਣ ਵਿਦਿਆਰਥੀ ਪੰਜਾਬੀ ਦੇ ਵਿੱਚ ਵੀ PhD ਦਾ ਪੇਪਰ ਦੇ ਸਕਦੇ ਨੇ। ਸਤਾਈ ਜੁਲਾਈ ਨੂੰ PhD ਦਾਖਲੇ ਲਈ ਇਮਤਿਹਾਨ ਹੋਏਗਾ, ਜਿਸ ਦੇ ਵਿੱਚ ਵਿਦਿਆਰਥੀ ਅੰਗਰੇਜ਼ੀ ਤੋਂ ਇਲਾਵਾ ਹੁਣ ਪੰਜਾਬੀ ਦੇ ਵਿੱਚ ਵੀ ਪੇਪਰ ਦੇ ਸਕਣਗੇ। ਕੁਝ ਸਮਾਂ ਪਹਿਲਾਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਰੁਣ ਗਰੋਵਰ ਨੇ ਤਾਨਾਸ਼ਾਹੀ ਬਿਆਨ ਦਿੰਦਿਆਂ PhD ਦੀ ਦਾਖਲਾ ਪ੍ਰੀਖਿਆ ਸਿਰਫ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੋਣ ਦੀ ਗੱਲ ਆਖੀ ਸੀ, ਜਿਸ ਦੇ ਵਿਰੋਧ ਦੇ ਵਿੱਚ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਉਪ ਰਾਸ਼ਟਰਪਤੀ ਨੂੰ ਚਿੱਠੀ ਲਿਖ ਕੇ ਮਾਮਲੇ ਦੇ ਵਿੱਚ ਦਖਲ ਦੇਣ ਦੀ ਗੱਲ ਕਹੀ ਸੀ, ਜਿਸ ਤੇ ਹਾਮਿਦ ਅੰਸਾਰੀ ਨੇ ਪੰਜਾਬੀ ਭਾਸ਼ਾ ਤੇ ਵੀ ਮੋਹਰ ਲਗਾ ਦਿੱਤੀ। ਤੇ Panjab University Chandigarh ਦੇ ਵਿੱਚ ਲੰਮੇ ਚਿਰ ਤੋਂ ਇਹ ਵਿਵਾਦ ਚੱਲ ਰਿਹਾ ਸੀ PhD ਦੀ ਪ੍ਰੀਖਿਆ ਨੂੰ ਲੈ ਕੇ। PhD ਦੀ ਪ੍ਰੀਖਿਆ ਸਿਰਫ ਤੇ ਸਿਰਫ ਇੰਗਲਿਸ਼ ਦੇ ਵਿੱਚ ਕਰਵਾਈ ਜਾਂਦੀ ਸੀ। ਹਾਲਾਂਕਿ ਇੱਕ ਤਬਕਾ ਵਿਦਿਆਰਥੀਆਂ ਦਾ ਅਜਿਹਾ ਵੀ ਸੀ ਜਿਨ੍ਹਾਂ ਨੇ ਮੰਗ ਚੁੱਕੀ ਸੀ ਕਿ PhD ਦੀ ਪ੍ਰੀਖਿਆ ਪੰਜਾਬੀ ਦੇ ਵਿੱਚ ਵੀ ਕਰਵਾਈ ਜਾਏ। ਹਾਲਾਂਕਿ ਇਸ ਦੇ ਬਾਬਤ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਰੁਣ ਗਰੋਵਰ ਨੇ ਉਪ ਰਾਸ਼ਟਰ ਨੇ ਤਾਨਾਸ਼ਾਹੀ ਬਿਆਨ ਦਿੱਤਾ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ PhD ਦੀ ਦਾਖਲਾ ਪ੍ਰੀਖਿਆ ਸਿਰਫ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੀ ਹੋਏਗੀ, ਜਿਸ ਤੋਂ ਬਾਅਦ ਵਿਦਿਆਰਥੀਆਂ ਦਾ ਰੋਸ ਸਾਹਮਣੇ ਆਇਆ ਸੀ।